ਕਿਸਾਨ ਵੀਰੋ, ਸਵਾਗਤ ਆ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਸਾਡੇ ਪਿੰਡ ਮਹਿਰਾਜ ਦਰਸ਼ਨ ਸਿੰਘ ਮਹਿਤੇ ਕੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਆ। ਤੇ ਇਸ ਵੀਡੀਓ ਦੇ ਵਿੱਚ ਇੱਕ ਆਪਾਂ ਚੰਗੇ ਦੁੱਧ ਵਾਲੀ ਮਿੱਤਰੋ ਮੱਝ ਦਿਖਾਵਾਂਗੇ। ਬਾਈ ਦਾ ਜਿਹੜਾ ਘਰ ਹੈ, ਗੁਰਦੁਆਰਾ ਫਲਾਈਆਂ ਵਾਲਾ ਗੁਰਦੁਆਰੇ ਦੇ ਜਮਾ ਬੈਕ ਸਾਈਡ ਬਾਈ ਦਾ ਘਰ ਹੈ, ਮੇਨ ਨਾਲ ਵਾਲੀ ਗਲੀ ਦੇ ਵਿੱਚ ਜਿੱਥੇ ਗੇਟ ਹੈ ਉਸ ਗਲੀ ਦੇ ਵਿੱਚ ਬਾਈ ਦਾ ਘਰ ਹੈ। ਤੇ ਬਾਈ ਦਾ ਜਿਹੜਾ ਕੰਮ ਹੈ ਦੁੱਧ ਦਾ ਕੰਮ ਹੈ, ਚੰਗੇ ਪਸ਼ੂ ਹੈ। ਪਸ਼ੂ ਵੀ ਆਪਾਂ ਮਿੱਤਰੋ ਥੋੜ੍ਹੀ ਤੁਹਾਨੂੰ ਝਲਕ ਮਰਾਵਾਂਗੇ ਵੀ ਬਾਈ ਬਰੀਡ ਤੇ ਕੰਮ ਕਰ ਰਿਹਾ ਤੇ ਇਹਨੇ ਕਿੰਨਾ ਦੁੱਧ ਦਿੱਤਾ ਸੀ, ਉਹਦੀ ਵੀ ਆਪਾਂ ਗੱਲਬਾਤ ਤੁਹਾਡੇ ਨਾਲ ਕਰਾਂਗੇ ਸਾਂਝੀ। ਸੋ ਪਹਿਲਾਂ ਤੁਹਾਨੂੰ ਮੱਝ ਦਿਖਾਉਂਦੇ ਹਾਂ। ਕੱਦ ਕਾਠ ਮਿੱਤਰੋ ਠੀਕ ਆ, ਕੋਈ ਬਹੁਤਾ ਛੋਟਾ ਨਹੀਂ ਤੇ ਸੋਹਣਾ ਕੱਦ ਹੈ। ਫੇਸ ਕੁਆਲਿਟੀ ਬਹੁਤ ਚੰਗੀ ਆ, ਗੋਲ ਸਿੰਗ ਆ ਤੇ ਥਣਲੇ ਦੀ ਮਿੱਤਰੋ ਸਾਫ਼ ਹੈ, ਖੁੱਲੀ ਝੋਲੀ ਦੀ ਆ। ਤੇ ਦਿਨ ਹਜੇ ਸੂਣ ਦੇ ਵਿੱਚ ਕਾਫੀ ਦਿਨ ਲੈਂਦੀ ਹੈ ਤੇ ਥਣਾਂ ਦੀ ਬਣਤਰ ਬਹੁਤ ਚੰਗੀ ਹੈ। ਤੇ ਇੱਕ ਵਾਰੀ ਆਪਾਂ ਤੁਹਾਨੂੰ ਤੋਰ ਕੇ ਦਿਖਾਉਣੇ ਆ ਤੇ ਨਾਲ ਦੀ ਨਾਲ ਆਪਾਂ ਮਿੱਤਰੋ ਲਵਾਂਗੇ ਇਹਦੀ ਡਿਟੇਲ। ਤੇ ਹਾਂਜੀ ਬਾਈ, ਤੋਰਿਓ ਮਾੜਾ। ਉਸ ਤੋਂ ਬਾਅਦ ਜਿਹੜੇ ਦੂਜੇ ਪਸ਼ੂ ਆ ਬਾਈ ਕੋਲੇ ਬਰੀਡ ਤੇ ਕੰਮ ਕਰ ਰਿਹਾ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ, ਕਿਉਂਕਿ ਆਪਣਾ ਫਰਜ਼ ਬਣਦਾ ਹਰ ਚੀਜ਼ ਦਿਖਾਉਣ ਦਾ। ਕਈ ਭਰਾ ਕਹਿੰਦੇ ਵੀ ਗੱਪ ਮਾਰਦਾ, ਉਹ ਚੀਜ਼ ਕਰਦਾ, ਆਪਾਂ ਮਿੱਤਰੋ ਉਹ ਚੀਜ਼ ਤਾਂ ਕਰਨੀ ਨਹੀਂ। ਤੇ ਜਿਹੜੇ ਆਪਣੇ ਪਸ਼ੂ ਪੰਜਾਬ ਦੇ ਵਿੱਚ ਦੂਜਿਆਂ ਸੂਬਿਆਂ ਦੇ ਵਿੱਚ ਜਾਂਦੇ ਸੀ, ਉਹ ਆਪਾਂ ਪੰਜਾਬ ਦੇ ਵਿੱਚ ਹੀ ਰੱਖਣੇ ਆ, ਕਿਉਂਕਿ ਅੱਗੇ ਚੰਗੀਆਂ ਮੱਝਾਂ ਮਿੱਤਰੋ ਵੱਧ ਦੁੱਧ ਵਾਲੀਆਂ ਆਪਾਂ ਮੰਡੀ 'ਤੇ ਲੈ ਜਾਂਦੇ ਸੀ, ਮੰਡੀ ਤੋਂ ਜਾਂ ਤਾਂ ਦੂਜੇ ਜ਼ਿਲ੍ਹਿਆਂ ਦੇ ਵਿੱਚ ਨਿਕਲ ਜਾਂਦੀਆਂ ਸੀ ਤੇ ਜਾਂ ਜਿਵੇਂ ਯੂਪੀ ਆ, ਗੁਜਰਾਤ ਆ, ਆਂਧਰਾ, ਮਹਾਰਾਸ਼ਟਰ, ਉਹਨਾਂ ਸੂਬਿਆਂ ਦੇ ਵਿੱਚ ਨਿਕਲ ਜਾਂਦੇ ਸੀ ਪਸ਼ੂ। ਉਹ ਤੋਂ ਬਾਅਦ ਜੇ ਪਸ਼ੂ ਵੱਢਣ ਦੇ ਕੰਮ ਹੀ ਆਉਂਦੇ ਸੀ, ਵਾਪਸ ਨਹੀਂ ਮੁੜਦੇ ਸੀ ਮਿੱਤਰੋ। ਸੋ ਆਪਾਂ ਜੇ ਬਠਿੰਡੇ ਜ਼ਿਲ੍ਹੇ ਦੇ ਪਸ਼ੂ ਆ ਤਾਂ ਬਠਿੰਡੇ ਦੇ ਵਿੱਚ ਹੀ ਰੱਖੀਏ ਤੇ ਚੰਗੀ ਬਰੀਡ ਤਿਆਰ ਕਰਕੇ ਆਪਾਂ ਇਸ ਧੰਦੇ ਨੂੰ ਮਿੱਤਰੋ ਕਾਮਯਾਬ ਬਣਾਈਏ, ਕਿਉਂਕਿ ਇਹ ਧੰਦਾ ਤਕਰੀਬਨ ਫੇਲ ਹੋ ਚੁੱਕਿਆ ਸੀ। ਫੇਲ ਹੋਣ ਦੇ ਕਾਰਨ ਬਹੁਤ ਸੀ, ਕਿਉਂਕਿ ਇੱਕ ਤਾਂ ਜਾਣਕਾਰੀ ਹੈ ਨਹੀਂ ਸੀ, ਇੱਕ ਟੀਕਿਆਂ ਬਾਰੇ ਜਾਣਕਾਰੀ ਹੈ ਨਹੀਂ ਸੀ, ਦੂਜੀ ਗੱਲ ਚੰਗਾ ਪਸ਼ੂ ਮੰਡੀ 'ਤੇ ਜਾ ਵੜਦਾ ਸੀ, ਮੰਡੀ 'ਤੇ ਬਾਈ ਵਾਪਸ ਨਹੀਂ ਆਉਂਦਾ ਸੀ। ਹਰ ਬੰਦਾ ਡਰਦਾ ਹੁੰਦਾ ਸੀ ਵੀ ਮਹਿੰਗਾ ਪਸ਼ੂ ਆਪਾਂ ਕਿਉਂ ਰੱਖਣਾ। ਤੇ ਮਿੱਤਰੋ ਜਿੰਨੇ ਚਿਰ ਤੁਸੀਂ ਚੰਗਾ ਪਸ਼ੂ ਨਹੀਂ ਰੱਖਦੇ, ਉਨਾ ਚਿਰ ਇਸ ਧੰਦੇ ਨੂੰ ਤੁਸੀਂ ਕਾਮਯਾਬ ਨਹੀਂ ਕਰ ਸਕਦੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ। ਵਧੀਆ, ਚੜ੍ਹਦੀ ਕਲਾ ਜੀ।
ਨਾਮ ਆਪਣਾ ਦਰਸ਼ਨ ਸਿੰਘ?
ਹਾਂਜੀ, ਦਰਸ਼ਨ ਸਿੰਘ ਜੀ।
ਜੇ ਆਪਾਂ ਪਹਿਲਾਂ ਗੱਲ ਕਰੀਏ ਬਰੀਡ ਤੇ, ਹਨਾ, ਕਦੋਂ ਕਦੋਂ ਕੰਮ ਕਰ ਰਹੇ ਹੋ?
ਹਾਂਜੀ ਹਾਂਜੀ। ਆਪਾਂ ਨੂੰ ਬਈ ਦੋ ਹਜ਼ਾਰ ਚੌਦਾਂ ਦੇ ਮੰਨ ਕੇ ਚੱਲ ਲੱਗੇ ਹੋਏ ਆ।
ਚੌਦਾਂ ਦੇ?
ਹਾਂ, ਚੌਦਾਂ ਦੇ ਲੱਗੇ ਹੋਏ ਆ।
ਹਾਂ, ਮੰਨ ਲਾ ਵੀ ਟੀਕਿਆਂ ਬਾਰੇ ਉਦੋਂ ਪਤਾ ਲੱਗਣ ਲੱਗ ਗਿਆ ਸੀ ਵੀ।
ਹਾਂ, ਨੌਲੇਜ ਆ ਗਈ ਸੀ ਟੀਕਿਆਂ ਬਾਰੇ ਜਦੋਂ ਵੀਡੀਓ ਪੈਣ ਲੱਗੀਆਂ ਆਪਣੀਆਂ ਜਦੋਂ, ਉਦੋਂ ਆਪਾਂ ਨੂੰ ਪਤਾ ਲੱਗਣ ਲੱਗ ਗਿਆ ਸੀ ਵੀ ਇਹ ਚੀਜ਼ ਤੇ ਆਪਾਂ ਕੰਮ ਕਰਦੇ ਬਰੀਡ ਤੇ ਜੀ।
ਠੀਕ ਹੈ, ਠੀਕ ਹੈ। ਹੁਣ ਤਾਂ ਹੀ ਮੰਨ ਲਾ ਵੀ ਚੌਦਾਂ ਤੋਂ ਲੈ ਕੇ ਹੁਣ ਤਾਈਂ ਕਿੰਨੇ ਕੁ ਲੀਟਰ ਦੁੱਧ ਵਾਲੇ ਪਸ਼ੂ ਆ ਗਏ ਤੁਹਾਡੇ ਕੋਲੇ?
ਆਪਣੇ ਕੋਲੇ ਸੋਲਾਂ ਤੋਂ ਸਤਾਰਾਂ ਤੱਕ ਆ ਗਈ ਜੀ।
ਹਾਂਜੀ,
ਪਹਿਲਾਂ ਆਪਣੇ ਕੋਲੇ ਸੱਤ ਅੱਠ ਲੀਟਰ ਵਾਲੀ ਸੀਗੀ, ਸਟਾਰਟਿੰਗ ਆਪਾਂ ਦਸ ਲੀਟਰ ਤੋਂ ਕਰੀ ਸੀਗੀ।
ਦਸ ਲੀਟਰ ਤੋਂ ਕਰੀ।
ਹਾਂਜੀ।
ਹੁਣ ਆਹ ਮੱਝ ਦੀ ਆਪਾਂ ਗੱਲ ਕਰੀਏ, ਪਹਿਲਾਂ ਤਾਂ ਇਹਦੇ ਮਾਂ ਦਾ ਰਿਕਾਰਡ ਦੱਸੋ, ਮਾਂ ਦਾ ਕਿੰਨਾ ਕੁ ਸੀ?
ਮਾਂ ਦਾ ਸੀਗਾ ਜੀ ਅਠਾਰਾਂ ਕਿੱਲੋ, ਆਪਾਂ ਗਵਾਂਢੂ ਲੈਤੀ ਸੀਗੀ ਜੀ।
ਠੀਕ ਹੈ, ਠੀਕ ਹੈ, ਹਾਂ।
ਮੈਂ ਬਹੁਤ ਚੰਗੀ ਸੀਗੀ। ਤੇ ਉਦੋਂ ਬਾਅਦ ਇਹ ਮੰਨ ਕੇ ਚਲੋ ਉਹਦੇ ਕੁੱਖੋਂ ਪਹਿਲੀ ਕੱਟੀ ਹੋਈ ਸੀਗੀ।
ਇਹ ਆਪ ਕਿਹੜੇ ਟੀਕੇ ਦੀ ਐ ਪਤਾ?
ਇਹ ਆਪ ਨਹੀਂ ਟੀਕੇ ਦੀ ਪਤਾ ਜੀ।
ਉਦੋਂ
ਉਦੋਂ ਉਦੋਂ ਮੰਨ ਕੇ ਚੱਲ ਆਪਾਂ ਨੂੰ ਨੌਲੇਜ ਨਹੀਂ, ਟੀਕਾ ਡਾਕਟਰ ਭਰ ਗਿਆ ਸੀਗਾ, ਉਦੋਂ ਬਾਅਦ ਟੀਕਾ ਆਪਾਂ ਰੱਖਣ ਲੱਗ ਗਏ ਸੀਗੇ।
ਉਦੋਂ ਬਾਅਦ ਰੱਖਣ ਲੱਗੇ, ਪਹਿਲਾਂ ਸਾਂਭਦੇ ਨਹੀਂ ਸੀ।
ਹਾਂ, ਪਹਿਲਾਂ ਸਾਂਭਦੇ ਨਹੀਂ ਸੀਗੇ, ਹੈ ਟੀਕੇ ਤੇ।
ਹੁਣ ਇਹਦੀ ਮਾਂ ਮਾਂ ਥੱਲੇ ਸੀ ਅਠਾਰਾਂ ਲੀਟਰ ਹਨਾ, ਤੇ ਉਹ ਫਿਰ ਵੇਚਤੀ ਸੀ ਕਿਵੇਂ ਸੀ ਜੀ?
ਹਾਂਜੀ, ਅਠਾਰਾਂ ਲੀਟਰ ਪੂਰਾ ਸੀਗਾ ਜੀ। ਹਾਂ, ਉਹ ਵੇਚਤੀ ਸੀਗੀ ਜੀ।
ਓਕੇ, ਹੁਣ ਇਹਦੀ ਗੱਲ ਕਰੀਏ, ਇਹਨੇ ਕਿਹੜਾ ਸੂਆ ਪਹਿਲਾਂ ਤਾਂ ਇਹਦਾ?
ਹਾਂਜੀ, ਇਹ ਚੌਥਾ ਸੂਆ ਸੂ ਗਈ ਹੁਣ।
ਚੌਥਾ ਸੂਆ ਸੂਗੀ।
ਹਾਂ, ਸੂ।
ਕਿੰਨਾ ਕੁ ਦੁੱਧ ਕੱਢਿਆ ਜੀ ਇਹਨੇ?
ਇਹਨੇ ਜੀ ਆਪਾਂ ਸੋਲਾਂ ਕਿਲੋ ਦੁੱਧ ਇਸ ਵਕਤ ਇਹਦਾ ਮੰਨ ਕੇ ਚੱਲ ਤੀਜੇ ਸੂਏ ਦਾ।
ਠੀਕ, ਤੀਜੇ ਸੂਏ ਦਾ ਮੰਨ ਲਾ ਵੀ ਸੋਲਾਂ ਲੀਟਰ ਕੱਢਿਆ।
ਹਾਂ ਹਾਂ, ਕੱਢਿਆ ਜੀ ਗੱਪ, ਕੋਈ ਮਰਜ਼ੀ ਕੁਛ ਮਰਜ਼ੀ, ਆਪਾਂ ਅਠਾਰਾਂ ਵੀ ਕਹਿ ਸਕਦੇ, ਉੱਨੀ ਵੀ ਕਹਿ ਸਕਦੇ, ਵੀ ਸੋਲਾਂ ਕਿਲੋ ਆਪਣੇ ਕੋਲੇ ਕੱਢਿਆ ਨੇ।
ਠੀਕ ਹੈ, ਤੇ ਠੰਡੀ ਸੀਲ ਕਿਵੇਂ?
ਹਾਂ, ਬਹੁਤ ਵਧੀਆ ਜੀ, ਆ ਤੁਹਾਡੇ ਸਾਹਮਣੇ ਖੜੀ ਹੈ ਜੀ।
ਠੀਕ ਹੈ। ਹੋ ਹੋਰ ਵੀ ਪਸ਼ੂ ਮੰਨ ਲਾ ਚੰਗੇ ਆ ਤੁਹਾਡੇ ਕੋਲੇ?
ਹਾਂ ਜੀ, ਆਪਣੇ ਕੋਲ ਸਾਰੇ ਬਰੀਡ ਦੇ ਪਸ਼ੂ ਹੈ ਜੀ।
ਪਹਿਲਾਂ ਇਹਨੂੰ ਤੋੜ ਕੇ ਤਾਂ ਦੇਖ ਲਈ, ਤੇ ਇਹਦਾ ਰੇਟ ਇੱਕ ਵਾਰੀ ਮਾੜਾ ਹੋਰ ਤੋੜ ਕੇ ਦਿਖਾਓ, ਲੰਮੀ ਦਿਖਾਓ ਤੋੜ ਕੇ ਮਾੜੀ ਜੀ।
ਰੇਟ ਆਪਾਂ ਅੰਦਰ ਨੂੰ ਲੈ ਚੱਲਦੇ ਜੀ, ਉੱਥੇ ਬੰਨ੍ਹਦੇ ਉਰੇ ਲੈ ਜਾ।
ਹਾਂ, ਉੱਥੇ ਲੈ ਚਲੋ, ਨਾਲੇ ਆਪਾਂ ਦੂਜੇ ਪਸ਼ੂ ਦਿਖਾ ਦਿਆਂਗੇ।
ਹਾਂ, ਅੰਦਰ ਹੀ ਬੰਨ੍ਹਦੇ।
ਤੇ ਕਿਉਂਕਿ ਬਾਈ ਕਰ ਰਿਹਾ ਅੰਦਰੋਂ ਬਰੀਡ ਤੇ ਕੰਮ, ਇਹ ਪੱਖੋਂ ਫੇਰ ਕਹਿੰਦੇ ਬਹੁਤ ਚੰਗੀ ਵਜਨ ਫੁੱਲ ਹੈ। ਜਿਹੜਾ ਵੀ ਭਰਾ ਕੋਈ ਬਰੀਡ ਤੇ ਕੰਮ ਕਰਨਾ ਚਾਹੁੰਦਾ ਹੋਵੇ ਤਾਂ ਬਾਈ ਇੱਕ ਵਾਰੀ ਜ਼ਰੂਰ ਸੰਪਰਕ ਕਰੇ। ਤੇ ਬੱਚਿਆਂ ਬਾਰੇ ਵੀ ਕਾਫੀ ਨੌਲੇਜ ਆ, ਤੇ ਹੁਣ ਬਾਈ ਕਹਿੰਦਾ ਵੀ ਜਿੰਨੇ ਬੱਚੇ ਆਏ ਆ ਚੰਗੇ ਸਿਮਣਾਂ ਦੇ ਆਏ ਆ। ਤੇ ਆਹ ਮਿੱਤਰੋ ਬਾਈ ਕਹਿੰਦਾ ਇਹਦੇ ਆਹ ਜਿਹੜੀ ਝੋਟੀ ਆ ਹਨਾ, ਅਰਜਨ ਕੁੰਗੜ ਦੀ ਆ, ਇਹਦੀ ਧੀ ਆ।
ਆਹ ਅਰਜਨ ਕੁੰਗੜ ਦੀ ਹੈ ਜੀ। ਹਾਂਜੀ, ਇਹਦੀ ਬੱਚੀ ਹੈ ਜੀ। ਹਾਂਜੀ,
ਇਹਨੇ ਕਿੰਨਾ ਕੁ ਦੁੱਧ ਕੱਢਿਆ ਜੀ ਪਹਿਲੇ ਸੂਏ?
ਇਹਨੇ ਪਹਿਲੇ ਸੂਏ ਸਾਢਾ ਸਾਢੇ ਤੇਰਾਂ ਲੀਟਰ ਦੁੱਧ ਹੀ ਕੱਢਿਆ ਜੀ।
ਇਹ ਹੁਣ ਦੂਜੇ ਸੂਏ ਸੂਈ ਆ ਕਦੋਂ?
ਹਾਂ, ਦੂਜਾ ਸੂਆ ਸੂਈ ਹੈ ਜੀ, ਇਸ ਹਿਸਾਬ ਨਾਲ ਹੈਗੀ ਆ ਪੰਦਰਾਂ ਸੋਲਾਂ ਜੀ।
ਠੀਕ ਹੈ, ਅਰਜਨ ਕੁੰਗੜ ਦੀ ਆ।
ਹਾਂਜੀ, ਹਾਂ, ਅਰਜਨ ਕੁੰਗੜ ਦੀ।
ਤੇ ਹੋਰ ਆਪਾਂ ਜਿਵੇਂ ਦੂਜੇ ਪਸ਼ੂ ਖਾਣ ਦੀ ਧੀ ਹੈ,
ਉਹ ਕੱਟੀ ਹੈਗੀ ਆ ਜੀ ਖਾਨ ਦੀ। ਹਾਂਜੀ, ਬਰੀਡ ਦੀ ਆਪਣਾ ਕੰਮ ਜੀ।
ਬਰੀਡ ਤੇ ਆ। ਚਲੋ ਆਹ ਬੱਚਾ ਕੋਹੀਨੂਰ ਦਾ, ਠੀਕ ਹੈ, ਠੀਕ ਹੈ, ਪਰਲਾ ਕੋਹੀਨੂਰ ਦੇ, ਠੀਕ ਹੈ।
ਆਹ ਕੋਹੀਨੂਰ ਦੇ ਜੀ। ਨਾ ਨਵਾਬ ਦੀ ਹੱਤੀ, ਉਹ ਕੋਹੀਨੂਰ ਦੇ ਜੀ। ਤੇ ਆਹ ਸਮੇਸ਼ ਤਾਲੂ ਦੀ ਝੋਟੀ ਹੈ।
ਹਾਂਜੀ,
ਆਹ ਸਮੇਸ਼ ਤਾਲੂ ਦੀ ਹੈ, ਸਾਹਣ ਲੜਾ ਸਮੇਸ਼ ਤਾਲੂ ਪੱਚੀ ਲੱਖ ਦਾ ਵਿਕਿਆ ਸੀਗਾ ਹਰਿਆਣੇ 'ਚ ਤਾਲੂ ਦੀ।
ਸਮੇਸ, ਠੀਕ ਹੈ, ਓਕੇ।
ਹਾਂਜੀ, ਉਹ ਉਹ
ਉਹ ਵੱਡੀ ਮੱਝ
ਉਹਦੇ ਥੱਲੇ ਜੀ ਇਸ ਵਕਤ ਪੰਦਰਾਂ ਕਿਲੋ ਦੁੱਧ ਹੈ ਜੀ। ਪੰਜ ਮਹੀਨੇ ਹੋ ਗਏ ਸੂਈ ਨੂੰ, ਦੂਜਾ ਸੂਆ ਹੈਗਾ ਜੀ ਇਹਦਾ।
ਸੂਆ ਕਿਹੜਾ ਹੋ? ਹਾਂਜੀ, ਕਿੰਨਾ ਦੁੱਧ ਹੈ?
ਪੰਦਰਾਂ ਕਿਲੋ ਦੁੱਧ ਇਸ ਵਕਤ ਉਹਦੇ ਥੱਲੇ, ਹੁਣ ਤਿੰਨ ਮਹੀਨੇ ਹੋ ਗਏ, ਚਾਰ ਮਹੀਨੇ ਦੇ ਹੋਏ।
ਕਿੰਨਾ ਚਿਰ ਹੋ ਗਿਆ ਸੂਈ ਨੂੰ? ਠੀਕ ਹੈ। ਆਹ ਬੱਚਾ ਇਹ ਕਿਹੜੇ ਸਿਮਣ ਦਾ?
ਹਾਂ, ਆਹ ਬੱਚਾ ਉਹਦਾ ਹੈ ਜੀ। ਇਹ ਵੀ ਅਰਜਨ ਕੁੰਗੜ ਦਾ ਹੀ ਹੈ ਜੀ।
ਅਰਜਨ ਕੁੰਗੜ ਦਾ।
ਇਹ ਮੇਲ ਹੈ ਜੀ।
ਹਾਂਜੀ,
ਕੋਹੀਨੂਰ ਦੀ ਕੱਟੀ ਆ।
ਕੋਹੀਨੂਰ ਦੀ ਵੀ ਕੱਟੀ ਦਿਖਾ ਦਿੰਦੇ ਆਪਾਂ, ਕੋਈ ਨਹੀਂ।
ਹਾਂ, ਦੇ ਮਾਤਾ ਇੱਧਰ ਹੋ ਜਾ ਮਾੜਾ, ਇੱਧਰ ਹੋ ਜਾ ਮਾੜਾ।
ਮਾੜਾ ਵਿੱਚ ਨਾ ਵੱਜੇ ਮਾਤਾ, ਹਨਾ ਮਾਤਾ ਸਾਈਡ ਤੇ ਹੋ ਜਾਓ ਥੋੜੇ ਜਿਹੇ।
ਬਹੁਤ ਕੱਢ ਮੱਜੀ।
ਇਹ ਬੜੀ ਸੇਵਾ ਕਰਦੀ ਹੈ
ਕੋਈ ਨਾ ਪੁੱਤ, ਕੋਈ ਨਾ।
ਹੈਂ ਮਾਤਾ ਤੋਂ ਮਾੜਾ ਜਿਹਾ।
ਬਾਈ,
ਮਾਤਾ ਜੀ ਸਤਿ ਸ੍ਰੀ ਅਕਾਲ, ਹੋਰ ਠੀਕ ਹੋ ਸਿੱਧਾ?
ਸਤਿ ਸ੍ਰੀ ਅਕਾਲ।
ਬਹੁਤ ਸੇਵਾ ਕਰਦੀ ਹੈ ਇਹ,
ਠੀਕ ਆ। ਹਾਂ,
ਠੀਕ ਹੈ।
ਇਹ ਬਹੁਤ ਸੇਵਾ ਕਰਦੀ ਹੈ।
ਉਹ ਭਾਈ
ਪਸ਼ੂ ਤੁਸੀਂ ਸਾਂਭਦੇ ਮਾੜਾ ਮੋਟਾ?
ਲੱਗੇ ਰਹਿਣਾ ਪੁੱਤ, ਜਿੰਨਾ ਕੁ ਟਾਈਮ ਹੁਣ ਲੱਗਦਾ ਹੌਲੀ ਹੌਲੀ ਬਸ ਹੈਗਾ, ਉੱਥੋਂ ਰਹਿ ਜਾਂਦਾ ਹੈਗਾ।
ਠੀਕ ਹੈ,
ਬਹੁਤ ਕਰਤਾ, ਉਹ ਕੱਢਤਾ, ਉਹ ਕਰਤਾ, ਮੇਰਾ ਫਰਕ ਆਈ ਜਾਈਦਾ, ਫਿਰ ਟਾਈਮ ਲਗਾਉਂਦੇ ਆ ਸੱਚਾ ਪਾਤਸ਼ਾਹ ਇਹਨਾਂ।
ਠੀਕ ਹੈ, ਚਲ ਵਧੀਆ। ਜੇ ਮੰਨ ਲਾ ਬੰਦਾ ਕੰਮ ਕਰਦਾ ਰਹੇ ਨਾ, ਬੰਦਾ ਮੰਜੇ 'ਚ ਨਹੀਂ ਬਹਿੰਦਾ।
ਹਾਂ, ਚੱਲ ਪੁੱਤ ਆਈ ਆ ਹੁਣ, ਸੱਚਾ ਪਾਤਸ਼ਾਹ ਮਹਾਰਾਜ।
ਨਹੀਂ ਨਹੀਂ ਠੀਕ ਹੈ, ਸਿਹਤ ਮੰਨ ਲਾ ਤੰਦਰੁਸਤ ਰਹਿੰਦੀ ਹੈ। ਜੇ ਬੰਦਾ ਮਾੜਾ ਮੋਟਾ ਨਿਗਾਹ ਸਾਨੀ ਵੀ ਰੱਖੂਗਾ ਨਾ ਪਸ਼ੂਆਂ 'ਚ, ਫੇਰ ਵੀ ਬੰਦੇ ਦਾ।
ਹਾਂ ਹਾਂ, ਵਧੀਆ ਵਧੀਆ ਮਹਾਰਾਜ। ਹਾਂ,
ਇਹਨੇ ਨਾ ਫੋਨ ਡਿੱਗਣ ਨਹੀਂ ਦੇਣਾ ਥੱਲੇ ਜੀ ਵਾਹਿਗੁਰੂ, ਫੋਸ ਨੇ ਕਰ ਨਹੀਂ ਦੇਣਾ ਜੀ ਨਾ।
ਹਾਂਜੀ ਹਾਂਜੀ, ਪਹਿਲਾਂ ਪਹਿਲਾਂ ਗਲਤ ਚੱਕ ਦਿੰਦੀ ਆ।
ਹਾਂ, ਪਹਿਲਾਂ ਚੱਕਰ ਨਾ ਇਹਨੇ ਥੱਲੇ ਗਿੱਲਾ ਹੋਣ ਦੇਣਾ, ਤੁਹਾਡੇ ਸਾਹਮਣੇ ਦੇਖ ਲਓ, ਪਿਸ਼ਾਬ ਕਰਤਾ ਨਾਲ ਦੇ ਸਾਫ਼ ਕਰ ਦੇਣਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਬਹੁਤ ਮਾਤਾ ਨੂੰ ਮਿਹਨਤੀ ਆ ਹਨਾ।
ਹਾਂਜੀ, ਬਹੁਤ ਇਹਦੀ ਵੱਡੀ ਦੇਣ ਤਾਂ ਇਸੇ ਦੀ ਹੈ ਜੀ,
ਟਾਈਮ ਲਗਾਉਣਾ ਪੁੱਤ।
ਹਾਂਜੀ, ਵੱਡੀ ਇਹਦੀ ਮਾਤਾ ਦੀ
ਵੱਡੀ ਦੇਣ ਤਾਂ ਇਸੇ ਦੀ ਹੈ ਜੀ
ਮੈਂ ਰਹੇ ਮੈਂ
ਦੇਣਾ।
ਮਾਤਾ ਦੀ।
ਠੀਕ ਆ, ਬਹੁਤ ਵਧੀਆ।
ਕੱਲੀ ਸੀਗੀ
ਹੂੰ,
ਜਿਹੜਾ ਮਾਤਾ ਪਿਤਾ ਨੂੰ ਮਿੱਤਰੋ ਚੰਗਾ ਸਮਝਦੇ ਨੇ।
ਅੱਛਾ ਉਹ ਸਾਰੇ
ਆਹ ਕੋਹੀਨੂਰ
ਤੇ ਨਹੀਂ ਤਾਂ ਮਾਤਾ ਪਿਤਾ ਨੂੰ ਅਗਲਾ ਕਹਿੰਦਾ ਵੀ ਤੂੰ ਕੀ ਦਿੱਤਾ, ਹਨਾ।
ਹਾਂਜੀ ਹਾਂਜੀ, ਕੋਹੀਨੂਰ ਦੀ।
ਇਹ ਕੋਹੇਨੂਰ ਦੀ ਹੈ। ਠੀਕ ਹੈ। ਤੇ ਇਹ ਮੰਨ ਲਾ ਹੁਣ ਤੁਸੀਂ ਬਰੀਡ ਤੇ ਕੰਮ ਕਰ ਰਹੇ ਹੋ?
ਹਾਂਜੀ, ਬਰੀਡ ਤੇ ਕੰਮ।
ਹਾਂਜੀ
ਇਹ ਸਾਢੇ ਨੌ ਮਹੀਨੇ ਦੀ ਜੀ ਇਸ ਵਕਤ, ਤੁਸੀਂ ਗੱਪ ਮੰਨੋਗੇ, ਸਾਢੇ ਨੌ ਮਹੀਨੇ ਦੀ ਕੱਟੀ।
ਹਾਂਜੀ। ਨਹੀਂ, ਜਿਹੜੇ ਹਿਸਾਬ ਨਾਲ ਕੱਦ ਹੈ, ਹੈਂ,
ਆ ਵੀ ਦਿਖਾ ਦੇ
ਹਾਂ, ਸਾਢੇ ਨੌ ਮਹੀਨੇ ਦੀ, ਇਹ ਗਿਆਰਾਂ ਮਹੀਨੇ ਦੀ ਜੀ।
ਠੀਕ ਹੈ। ਤੇ ਨਹੀਂ ਗਿਆਰਾਂ ਮਹੀਨਿਆਂ ਦਾ ਖੁਰ ਹੈ।
ਹਾਂ ਸੱਚ, ਸਾਲ ਦੀ ਹੋ ਗਈ ਜੀ, ਉਹਦੀ ਕੱਟੀ ਹੈ ਜੀ, ਪਹਿਲੇ ਸੂਏ ਦੀ ਕੱਟੀ ਹੈ ਜੀ।
ਹਾਂ ਹਾਂ, ਪਹਿਲੇ ਸੂਏ ਵਾਲੀ ਦੀ ਕੱਟੀ ਹੈ, ਹਨਾ, ਸਾਲ ਦੀ ਹੋ ਗਈ। ਠੀਕ ਹੈ।
ਹਾਂ ਹਾਂ, ਨਵਾਬ ਦੀ, ਇਹ ਕੋਹੀਨੂਰ ਦੀ, ਉਹ ਅਰਜਨ ਦਾ।
ਇਹ ਨਵਾਬ ਦੀ, ਠੀਕ ਆ, ਕੱਟਾ ਹੈ। ਇਹ ਕੱਟਾ ਵੇਚਣਾ ਤਾਂ ਨਹੀਂ?
ਬਰੀਡ ਦੇ ਨਹੀਂ ਵੇਚਾਂਗੇ ਜੀ, ਵੱਡਾ ਕਰਕੇ ਵੇਚਾਂਗੇ।
ਠੀਕ ਹੈ,
ਪਹਿਲਾਂ ਵੀ ਆਪਾਂ ਸਾਰੇ ਵੇਚੇ, ਡੈਰੀਆਂ ਨੂੰ ਦਿੱਤੇ।
ਠੀਕ ਹੈ। ਮਿੱਤਰੋ, ਆਹ ਬੱਚਾ ਅਰਜਨ ਕੁੰਗੜ ਦਾ ਹੈ। ਇਹਦਾ ਮਾਂ ਦਾ ਕੀ ਰਿਕਾਰਡ ਹੈ?
ਇਹਦਾ ਪੰਦਰਾਂ ਕਿਲੋ ਉਹ ਖੜੀ ਝੋਟੀ ਜੀ।
ਦੂਜੇ ਸੂਏ ਦਾ ਪੰਦਰਾਂ।
ਹਾਂ, ਲੇਵਾ ਚੜ ਕੇ ਨਾਲ ਕੀ ਫਿਰ ਹੀ ਪੰਦਰਾਂ ਕਿਲੋ ਦਿੰਦੇ ਆ।
ਬਾਈ ਕਹਿੰਦਾ ਵੀ ਲੇਵੇ ਦੇ ਵਿੱਚ ਦਿੱਕਤ ਆ ਗਈ, ਫੇਰ ਵੀ ਪੰਦਰਾਂ ਕਿਲੋ ਦਿੰਦਾ।
ਹੂੰ
ਕਈ ਵਾਰ ਕਿਸੇ ਭਰਾ ਨੇ ਬੱਚਾ ਰੱਖਣਾ ਹੁੰਦਾ।
ਜੋਖ ਕੇ ਵੀ ਦੇ ਦਾਂਗੇ ਜੀ, ਹੁਣ ਇਸ ਵਕਤ ਜੋਖ ਕੇ ਦੇ ਦਾਂਗੇ।
ਹਾਂਜੀ, ਚਲੋ ਚਲੋ ਚਲੋ, ਉਹ ਤਾਂ ਆਪਾਂ ਤਾਂ ਉਹ ਤਾਂ ਵੇਚਣੀ ਨਹੀਂ ਨਾ, ਆਪਾਂ ਤਾਂ ਆਹੀ ਦਿਖਾਉਣਾ ਹਨਾ।
ਪੱਕੀ ਗੱਲ ਹੈ, ਜੋਖ ਕੇ ਦੇ ਦਾਂਗੇ, ਇਹੀ ਗੱਲ ਨਹੀਂ। ਹਾਂ, ਨਹੀਂ ਨਹੀਂ, ਆਹ ਕੱਟੇ ਦੀ ਗੱਲ ਆਈ ਆਪਾਂ ਕਈ ਵਾਰੀ ਐਂ ਕਹਿੰਦੇ
ਠੀਕ ਹੈ ਮਿੱਤਰੋ, ਕਈ ਭਰਾਵਾਂ ਨੂੰ ਅਰਜਨ ਕੁੰਗੜ ਦਾ ਬੱਚਾ ਚਾਹੀਦਾ ਹੁੰਦਾ, ਹੱਡਾਂ ਪੈਰਾਂ ਦਾ ਪੂਰਾ ਖੁੱਲ੍ਹਾ, ਤੇ ਬਾਈ ਦੇ ਨਾਲ ਜ਼ਰੂਰ ਸੰਪਰਕ ਕਰੋ। ਕਿੰਨੇ ਕੁ ਚਿਰ ਦਾ ਕਰਕੇ ਦਿਓਗੇ ਜੇ ਮੰਨ ਲਾ ਵੇਚਣਾ ਹੋਇਆ?
ਸਾਲ ਦਾ ਕਰਕੇ ਦੇ ਦਾਂਗੇ।
ਸਾਲ ਦਾ।
ਹਾਂ, ਸਾਲ ਦੇ ਸਾਲ ਦਾ ਕਰਕੇ ਦੇ ਦਾਂਗੇ।
ਠੀਕ ਹੈ। ਤੇ ਅੱਗੇ ਕਿੰਨੇ ਕੁ ਕੱਟੇ ਵੇਚੇ ਆ?
ਐਤਕੀ ਵੇਚਦੇ ਪੰਜ ਛੇ ਕੱਟੇ ਵੇਚਦੇ, ਪੰਜ ਕੱਟੇ। ਪਹਿਲਾਂ ਕੱਟਾ ਆਈ ਨਹੀਂ ਜਾਂ ਕੱਟੀਆਂ ਕੱਟੇ ਆਉਂਦੇ ਰਹੇ ਪਹਿਲਾਂ,
ਨੌ ਕੱਟੇ ਹੋ ਗਏ, ਨੌ
ਹਾਂਜੀ ਮਾਤਾ, ਹਾਂ,
ਨੌ ਕੱਟੇ ਦਿੱਤੇ ਜੀ।
ਨੌ ਕੱਟੇ ਹੋਏ, ਪਾ ਦੋ ਕੱਟੀਆਂ ਹੋ ਗਈਆਂ।
ਨੌ ਕੱਟਿਆਂ ਮਗਰ ਦੋ ਕੱਟੀਆਂ ਹੋਊਗਾ।
ਹਾਂ ਹਾਂ
ਠੀਕ ਹੈ, ਨਹੀਂ ਤਾਂ ਨਹੀਂ ਤਾਂ ਘਰ ਭਰ ਦਿੰਦੇ ਹਨਾ।
ਐਤਕੀ ਕੱਟੇ ਆ ਗਏ। ਹਾਂ, ਘਰ ਭਰ ਦਾਂਗੇ।
ਹਾਂ।
ਹਾਂ ਚਲੋ, ਹੁਣ ਆਪਾਂ ਉਹਦੇ ਰੇਟ ਦੀ ਗੱਲ ਕਰੀਏ, ਕੀ ਰੇਟ ਕਰਤਾ ਜੀ?
ਡੂਢ ਲੱਖ ਰੁਪਈਆ ਜੀ ਉਹਦਾ।
ਡੇਢ ਲੱਖ।
ਹਾਂ ਹਾਂ, ਮਾਨ ਤਾਨ ਕਰ ਦਾਂਗੇ ਜੀ ਵਿੱਚ।
ਮਾਣ ਤਾਣ ਹੋ ਜੂ? ਸੋਲਾਂ ਲੀਟਰ ਦਿੱਤਾ ਤੀਜੇ ਸੂਏ ਦੁੱਧ।
ਹਾਂਜੀ ਹਾਂਜੀ,
ਠੀਕ ਹੈ। ਤੇ ਗਾਹਾਂ ਸਿਮਣ ਕਿਹੜਾ ਲੱਗਿਆ ਸੀ?
ਇਹਦੇ ਖਾਨ ਦਾ ਜੀ।
ਖਾਣ ਦਾ।
ਹੂੰ
ਸੋ ਸਾਰੇ ਵੀਰਾਂ ਦਾ ਆਪਾਂ ਧੰਨਵਾਦ ਕਰਦੇ ਹਾਂ। ਜਿਹੜੇ ਭਰਾ ਦਾ ਫੋਨ ਨੰਬਰ ਬੋਲ ਦਿਓ ਜੀ ਇੱਕ ਵਾਰੀ।
ਚੁਰਾਨਵੇਂ ਛੇ ਸੌ ਇਕਤਾਲੀ
ਚੁਰਾਨਵੇਂ ਛੇ ਇਕਤਾਲੀ, ਹਾਂਜੀ, ਚੁਰਾਨਵੇਂ ਛੇ ਸੌ ਇਕਤਾਲੀ ਛਿਆਨਵੇਂ ਚਾਰ ਸੌ ਅਠੱਤੀ।
ਛਿਆਨਵੇਂ ਚਾਰ ਸੌ ਅਠੱਤੀ ਅਠੱਤੀ। ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਮਿੱਤਰੋ ਕਰੋ ਸੰਪਰਕ, ਤੇ ਚੰਗੇ ਦੁੱਧ ਵਾਲੀ ਆ। ਇੱਕ ਵਾਰੀ ਹੋਰ ਤੁਹਾਨੂੰ ਮੈਂ ਥੋੜ੍ਹੀ ਜਿਹੀ ਗੱਲ ਕਰਦਾ ਵੀ ਕਈ ਵਾਰ ਪਸ਼ੂ ਜਾ ਕੇ ਮਿੱਤਰੋ ਦੋ ਇੱਕ ਦੋ ਦਿਨ ਪਹਿਲਾਂ ਸੂ ਪੈਂਦਾ ਜਾਂ ਜੀ ਨਹੀਂ ਲਾਉਂਦਾ, ਉੱਥੇ ਦੁੱਧ ਕਿੱਲੋ ਦੋ ਕਿੱਲੋ ਦਾ ਫਰਕ ਪੈ ਜਾਂਦਾ। ਪਰ ਜੇ ਆਪਾਂ ਬਰੀਡ 'ਤੇ ਗੱਲ ਕਰੀਏ, ਜੇ ਘਰੇ ਬਾਈ ਦੇ ਸੂੰਦੀ ਹੈ ਤਾਂ ਦੁੱਧ ਮਿੱਤਰੋ ਓਨਾ ਹੀ ਕੱਢੂਗੀ ਜਿੰਨਾ ਬਾਈ ਨੇ ਕਹਿਤਾ। ਵੈਸੇ ਤਾਂ ਬਾਈ ਨੇ ਵੱਧ ਕਿਹਾ ਸੀ, ਪਰ ਆਪਾਂ ਕਿੱਲੋ ਦੋ ਕਿੱਲੋ ਘੱਟ ਕਹਿ ਕੇ ਵੀਡੀਓ ਬਣਾਈ ਹੈ। ਅਤੇ ਕਿਉਂਕਿ ਕਈ ਭਰਾ ਕਹਿੰਦੇ ਆ ਵੀ ਜਦੋਂ ਆਪਾਂ ਵੱਧ ਦੁੱਧ ਕਹਿੰਦੇ ਆ, ਜਿਹੜਿਆਂ ਨੂੰ ਨਹੀਂ ਪਤਾ, ਜਿਨ੍ਹਾਂ ਦੀਆਂ ਮੱਝਾਂ ਦਸ ਗਿਆਰਾਂ ਹੀ ਦਿੰਦੀਆਂ, ਉਹਨਾਂ ਨੂੰ ਐਂ ਲੱਗਦਾ ਹੁੰਦਾ ਵੀ ਇਹ ਸਾਰਾ ਝੂਠ ਬਣਾ ਰਹੇ ਆ। ਪਰ ਆਪਾਂ ਕਹਿੰਦੇ ਆ ਵੀ ਆਪਣੇ ਏਰੀਏ ਦੇ ਵਿੱਚੋਂ ਚੰਗਾ ਤਾਂ ਚੰਗਾ ਪਸ਼ੂ ਆਪਾਂ ਲੈ ਕੇ ਆਵਾਂਗੇ, ਅਤੇ ਤਾਂ ਜੋ ਇਸ ਧੰਦੇ ਨੂੰ ਆਪਾਂ ਕਾਮਯਾਬ ਕਰ ਸਕੀਏ। ਆਪਣਾ ਉਹਨਾਂ ਚੈਨਲ ਵਾਲਾ ਕੰਮ ਤਾਂ ਹੈ ਨਹੀਂ ਵੀ ਜੇ ਉੱਤੇ ਕੁਛ ਹੋਰ ਲਿਖਤਾ ਅਤੇ ਵਿੱਚ ਕੁਛ ਹੋਰ ਹੋਊ, ਪਰ ਆਪਣਾ ਤਾਂ ਉਹੀ ਹੋਊਗਾ ਜਿਹੜਾ ਉੱਤੇ ਚੀਜ਼ ਲਿਖੀ ਆ ਅਤੇ ਵਿੱਚ ਉਹੀ ਦਿਖਾਵਾਂਗੇ। ਸੋ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਭਰਾ ਪਸ਼ੂ ਖਰੀਦਦੇ ਨੇ ਅਤੇ ਆਪਣੇ ਵੀਡੀਓ ਦੇਖਦੇ ਨੇ।
ਤੇ ਇਹ ਬਾਈ ਕਹਿੰਦਾ ਵੀ ਦੂਜੇ ਸੂਏ ਦੀ ਇਹਦੀ ਝੋਟੀ ਹੈ। ਤੇ ਹੁਣ ਮੰਨ ਲਾ ਹੁਣ ਕਿੰਨਾ ਕੁ ਦਿਨ ਹੋ ਗਏ ਸੂਈ ਨੂੰ?
ਇਹ ਕੱਲ੍ਹ ਹੀ ਸੀ, ਰਾਤ ਹੀ ਹੈ।
ਕੱਲ ਸੂਈ ਆ।
ਹਾਂਜੀ।
ਪਹਿਲੇ ਸੂਏ ਮਿੱਤਰੋ ਸਾਢੇ ਤੇਰਾਂ ਲੀਟਰ ਦੁੱਧ ਦਿੱਤਾ। ਤੇ ਬੇਫਿਕਰ ਹੋ ਕੇ ਤੁਸੀਂ ਸੌਦਾ ਕਰ ਸਕਦੇ ਹੋ, ਪਰ ਤਸੱਲੀ ਮਿੱਤਰੋ ਤੁਸੀਂ ਆਪਦੀ ਕਰਨੀ ਹੈ। ਆਪਾਂ ਜਿੰਨਾ ਮਾਲਕ ਨੇ ਦੱਸਿਆ ਉਦੋਂ ਆਪਾਂ ਘਟਾ ਕੇ ਦੱਸਾਂਗੇ। ਸੋ ਸਾਰੇ ਵੀਰਾਂ ਦਾ ਧੰਨਵਾਦ।